ਇਹਨੂੰ ਮਿਲਦਾ ਉਹ ਸਾਨੂੰ ਦਿੱਤੀ ਆ ਨਾ ਤੇ ਸਰ ਕੋਈ ਲੜਾਈ ਲੜੀ ਇਹਨਾਂ ਨੇ ਇਹ ਜਦੋਂ ਇਹ ਜਦੋਂ ਜਵਾਨ ਹੋਏ ਉਦੋਂ ਪੰਜਾਬ ਦੇ ਮਸਲੇ ਹੱਲ ਹੋ ਚੁੱਕੇ ਇਹ ਤਾਂ ਸਿੱਧੇ ਆਏ ਵੱਡੇ ਘਰਾਂ ਦੇ ਰਿਸ਼ਤੇਦਾਰ ਹੀ ਤੇ ਇਹਨਾਂ ਨੂੰ ਟਿਕਟ ਮਿਲ ਗਈ ਐਮ ਐਲ ਏ ਬਣ ਕੇ ਵਜ਼ੀਰ ਬਣ ਕੇ 30 ਸਾਲ ਦੀ ਉਮਰ ਦੀ ਐ ਐਮ ਐਲ ਏ ਵਜ਼ੀਰ ਬਣ ਕੇ ਸਭ ਤੇ ਇੱਕ ਦੀ ਗੱਲ ਇਹਨਾਂ ਨੇ ਕੋਈ ਲੜਾਈ ਨਹੀਂ ਲੜਦੀ ਭਈ ਸਰ ਕੋਈ ਕਿਤੇ ਕਿਸੇ ਨਾਲ ਲੜਾਈ ਨਹੀਂ ਲੜਦੀ ਭਈ ਅਸੀਂ ਸਰ ਕੋਠਿਆਂ ਤੇ ਪਹਿਰੇ ਦੇ ਕੇ ਸਾਡੀਆਂ ਲੇਡੀਆਂ ਸਾਡ ਮੇਰੀ ਪਤਨੀ ਮੇਰੇ ਨਾਲ ਲਾਇਸੈਂਸ ਹਥਿਆਰ ਲੈ ਕੇ ਸਾਡੇ ਕੋਲ ਲਾਇਸੈਂਸ ਵੈਪਨ ਅੱਜ ਵੀ ਹੈ ਉਹ ਲੈ ਕੇ ਅਸੀਂ ਪਹਿਰਾ ਦਿੰਦੇ ਅਸੀਂ ਲੜਾਈ ਲੜਦੇ ਹਾਂ ਸਰ ਅਸੀਂ ਮੁੱਛਾ ਦੇ ਹੱਥ ਨਹੀਂ ਫੇਰਦੇ ਮਾਦੀ ਦੀ ਧਰਤੀ ਦੇ ਦਿੰਦੇ ਹਾਂ ਲੜਨਾ ਜਾਣਦੇ ਹਾਂ ਚਾਹੇ ਪਰਵਾਸ ਚੀਜ਼ ਹੋਏ ਕਿਸੇ ਦੇ ਗਾੜੀ ਧੁਕੇ ਨਹੀਂ ਆਈ ਨਾ ਝੁਕਾਂਗੇ ਸਾਡ ਤੁਸੀਂ ਨਵਾਂ ਹੀ ਡਰਾਮਾ ਜੀ ਮੇਰੀ ਸਕਿਉਰਟੀ ਵਾਪਸ ਲੈ ਲੀ ਜੀ ਮੇਰਾ ਲੈ ਲਿਆ ਜੀ ਯਾ ਤੁਸੀਂ ਕੀਤਾ ਕੀ ਹੋ ਕਿਹੜੀ ਗੱਲ ਤੇ ਸਕਿਉਰਟੀ ਦਿੱਤੀ ਜਾਵੇ ਮੈਨੂੰ ਤੇਰੇ ਦੱਸੋ ਜੇ ਸਾਨੂੰ ਨਹੀਂ ਮਿਲੀ ਜਿੰਨਾ ਦੇ ਪਰਵਾਹ ਦੇ ਤਿੰਨ ਜੀ ਸ਼ੀਸ਼ੇ ਹੋਏ ਸਾਨੂੰ ਤੇ ਕਹਿੰਦੇ ਆ ਕੇ ਪੁੱਛਿਆ ਨਹੀਂ ਕਿ ਤੁਹਾਨੂੰ ਸਕਿਉਰਟੀ ਜਿਹੜੀ ਪੰਜਾਬ ਚ ਇਦਾਂ ਵਿਚਾਰੇ ਜਿਆਦਾ ਲੋਕ ਮਰ ਗਏ ਉਦੋਂ ਮੁੰਡੇ ਕਿੰਨੇ ਮਰ ਗਏ ਉਦੋਂ ਕਿਸੇ ਨੂੰ ਕੋਈ ਸਕਿਉਰਟੀ ਦੀ ਮਿਲੀ ਬਿਨਾ ਕਿਹ ਗੱਲ ਤੋਂ ਦਿੱਤੀ ਗਈ ਸਕਿਉਰਟੀ ਜਿਹੜੀ ਆ ਉਹ ਵਾਪਸ ਲਈ ਮੈਂ ਤਾਂ ਸਮਝਦਾ ਪਹਿਲਾਂ ਵਾਪਸ ਲੈਣੀ ਚਾਹੀਦੀ ਬੜੇ ਲੇਟ ਲਈ ਵਾਪਸ ਦੂਜੀ ਗੱਲ ਜੋ ਤੁਸੀਂ ਜਾ ਸੋਸ਼ਲ ਮੀਡੀਆ ਤੇ ਬੈਠ ਕੇ ਮੁੱਛਾਂ ਤੇ ਹੱਥ ਫੇਰਦੇ ਹੋ ਕਿ ਮੈਂ ਬੜਾ ਜੋਧਾ ਜੀ ਤੇ ਸਰ ਜੋਧੇ ਉਦੋਂ ਫਿਰ ਉਹ ਮੈਦਾਨ ਚਾਹੋ ਇਹ ਵੀ ਲੜਦੇ ਰਹੇ ਸਾਡੀ ਬਿਨਾਂ ਬਿਨਾਂ ਕੰਮ ਦੇ ਤਾਂ ਲੜੇ ਤੁਸੀਂ ਤਾਂ ਜਦੋਂ ਦੇ ਸਿਆਸਤ ਚਾਏ ਉਹ ਤੁਹਾਡੇ ਕੋਲ ਵੀ ਆਈਪੀ ਕਲਚਰ 2020 ਆਈਪੀ ਤੁਹਾਡਾ ਮਾਸਟਰ ਸੀਐਮ ਹੀ ਪੰਜਾਬ ਦਾ ਤੁਹਾਡੇ ਕੋਲ ਗੱਡੀਆਂ ਸਰਕਾਰੀ ਬੁਲਟ ਬੁਲੂ ਗੱਡੀਆਂ ਗੰਦ ਮੈਂ ਵਾਧੂ ਤੁਸੀਂ ਇਹਨਾਂ ਦੇ ਸਤ ਸਤ ਸਿਆਸਤ ਕੀਤੀ ਅਸੀਂ ਖਾਲੀ ਅੱਤੀ ਸਿਆਸਤ ਕਰਕੇ ਇੱਥੋਂ ਤੱਕ ਆਏ ਉਹ ਲੜ ਕੇ ਆਏ ਲਿਫਟ ਕੇ ਨਹੀਂ ਆਏ ਸੋਲ 6 ਇੱਕ ਤੁਸੀਂ ਅੱਧਾ ਕੋਈ ਰੋਲਾ ਪਾਉਣ ਦੀ ਲੋੜ ਨਹੀਂ ਸੋ ਕੋ ਮੈਦਾਨ ਚਾਹੋ ਯਾਰ ਕੰਮ ਕਰੋ ਆਹ ਨਾ ਦੋਈ ਜਦਿਆ ਫੇਸਬੁੱਕ ਤੇ ਮੀਟੇ ਪੁੱਛਾਤਾ ਤਪੇਰਦੇਓ ਤੇ ਮੀਟੇ ਆਕੇ ਫੇਰੋ ਤੁਹਾਡਾ ਹਲਕਾ ਇਹਦਾ ਨਾ ਆਈ ਵੀ ਫਿਰਦੇ ਦੇ ਗੰਦ ਮੈਨਾਂ ਤੋਂ ਪੈਣਾ ਮੈਂ ਤਾਂ ਹੋੜ ਵੀ ਬੀਦੂ ਕੱਲ ਇੱਕ ਬੰਦੇ ਨੇ ਕਿਹਾ ਮੈਂ ਕਹਿੰਦਾ ਮੈਂ ਮੁਕਤਤੀ ਮੈਂ ਤੇ ਮੁਕਤਤੀ ਨੂੰ ਕਹੂੰਗਾ ਜੇ ਤੈਨੂੰ ਲੱਗਦਾ ਸਾਡੀ ਵਾਪਸ ਨਾਲ ਕੋਈ ਗੱਲ ਆਈ ਪਰ ਦਲੇਰ ਬੰਦੇ ਆ ਯਾਰ ਸਾਡੇ ਕੋ ਆਪਣੇ ਲਾਇਸੈਂਸ ਵੈਪਨ ਆ ਗਏ ਆ ਅਸੀਂ ਆਪ ਲੜਨਾ ਜਾਣਦੇ ਆ ਕੋਈ ਗੱਲ ਨਹੀਂ ਲੜਾਂਗੇ ਜਿਹੜਾ ਵੀ ਸਾਡੇ ਨਾਲ ਕੋਈ ਪੰਗਾ ਲਊਗਾ ਜਿਹੜਾ ਵੀ ਕੋਈ ਬੈਡ ਐਲੀਮੈਂਟ ਹੁੰਦਾ ਰਿਸ਼ਤੇਦਾਰ What is this ਤੂੰ ਕੀ ਤਾਕੀਆ ਕੱਤੇ ਲੜਾਈ ਲੜੀਆ ਦੱਸੋ ਜੀ ਸਾਡੇ ਘਰਾਂ ਦੇ ਤੇ ਗੋਈਆਂ ਚੱਲਦੀਆਂ ਸਾਡੇ ਪਰਵਾਦ ਦੇ ਜੀ ਮੱਸ ਗਏ ਯਾਰ ਅਸੀਂ ਤਾਂ ਮੰਗੀ ਦੀ ਤੁਸੀਂ ਉਦਾਂ ਹੀ ਸੌਦਾ ਪਾਈ ਜਾਂਦੇ ਹੋ ਕਦੀ ਤੁਸੀਂ ਮੈਂ ਨੂੰ ਤੇ ਇਸ ਤੀਤੇ ਕੋਈ ਹੀ ਪੋਲਿਟੀਕਲ ਬੰਦੇ ਆ ਸਰ ਅਈ ਪੋਲਟੈਕਸ ਕਰ ਜੇ ਅਸੀਂ ਮੁੱਛਾਂ ਤੇ ਹੱਥ ਫੇਰ ਕੇ ਲੋਕਾਂ ਨੂੰ ਦਿਖਾਵਾਂਗੇ ਕਿਹੜੀ ਵਿਧਵਾਸੀ ਜਿਹੜੀ ਕਰਨੀ ਚਾਹੁੰਦੇ ਆ ਅਸੀਂ ਹੱਥ ਫੇਰ ਕੇ ਉਹਨਾਂ ਚੰਗੇ ਵਿਧਵਾਸ਼ ਬਣਦੇ ਪੋਲਿਟੀਕਲ ਬੰਦੇ ਕੱਲ ਨਹੀਂ ਬਣੇ ਅਸੀਂ ਤਾਂ ਲੋਕਾਂ ਨੂੰ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ ਅਈ ਤੇ ਆਦੇ ਵਿੱਚ ਚੰਗਾ ਰਸਤਾ ਦਿਖਾਉਣਾ ਲੋਕਾਂ ਨੂੰ ਅਸੀਂ ਜੇ ਸੋਸ਼ਲ ਮੀਡੀਆ ਤੇ ਸਾਡੀ ਸੋਸ਼ਲ ਮੀਡੀਆ ਤੇ ਬਹਿ ਕੇ ਤਾਂ ਬੜੀਆਂ ਗੱਪਾਂ ਮਾਰੀ ਜਾਂਦੀਆਂ ਕਈ ਲੀਡਰਾਂ ਨੂੰ ਵਾਇਆ ਮਿਆ ਕਿ ਸੋਸ਼ਲ ਮੀਡੀਆ ਦੇ ਸਾਨੂੰ ਲੀਡਰ ਬਣਾ ਦੋਗਾ ਸੋਸ਼ਲ ਮੀਡੀਆ ਕੇ ਨੂੰ ਲੀਡਰ ਨਹੀਂ ਬਣਾਉਂਦਾ ਸਰ ਲੋਕਾਂ ਚ ਜਾਓ ਕਹਿੰਦੇ ਲੀਡਰ ਬਣੋਗੇ ਸੋਸ਼ਲ ਮੀਡੀਆ ਦੇ ਜਿੰਨੀਆਂ ਮਰਜ਼ੀ ਫੜਾਂ ਮਾਰੀ ਜਾਓ ਜੋ ਬਸ ਦੀ ਕਈ ਮੈਨੂੰ ਕਾਦਾ ਕੱਢਣ ਦੇ ਮੈਂ ਕੱਢੀ ਹੋ ਯਾਰ ਸਾਡੀ ਸੱਚੀ ਕੀ ਫਰਕ ਅਸੀਂ ਇਹ ਨਾਲੇ ਦੇ ਲੋਕਾਂ ਦੇ ਰਹਿੰਦੇ ਜਿੱਥੇ ਪੰਜਾਬ ਡਿਊਟੀ ਲੱਗਦੀ ਉੱਥੇ ਰਹਿੰਦੇ ਆ ਅਸੀਂ ਨਹੀਂ ਗੱਪਾਂ ਦੇ ਸਮਝਦੇ ਇਹ ਗੱਲ ਇੱਕ ਕਰਕੇ ਸਾਨੂੰ ਬਹੁਤੀ ਚਿੰਤਾ ਜਨਤਾ ਦੀ ਯਾਰ ਅਈ ਤੋਂ ਬੜੇ ਮਲੰਗ ਬੰਦੇ ਆ ਆ ਬੰਦੇ ਨੂੰ ਪਰੌਂਦ ਮਾਰੀ ਮੈਂ ਐਸਐਸਪੀ ਨੂੰ ਕਹਾ ਮੇਰੀ ਸਕਿਉਰਟੀ ਲਾ ਲੈ ਯਾਰ ਇਹ ਬੰਦੇ ਹੁੰਦੇ ਭਈ ਕਹਿ ਲਈ ਤੁਹਾਡੇ ਸਾਹਮਣੇ ਮੈਂ ਕਹਾ ਯਾਰ ਇਹਨੂੰ ਦੋ ਜਿੱਤ ਨੂੰ ਨੋੜ ਮੇਰੇ ਲਾਲਾ ਗੱਲ ਮੈਂ ਵਾਪਸ ਯਾਰ ਕੋਈ ਗੱਲ ਤੁਸੀਂ ਉਦਾਂ ਹੀ ਜੱਟ ਚਿੱਕਾ ਮਾਰੀ ਜਾਂਦੇ ਹੋ ਜੀ ਮਰ ਗਏ ਜੀ ਲੁੱਟੇ ਗਏ ਜੀ ਘੋੜਾ ਹੋ ਗਿਆ ਜੀ ਦੇ ਹੋ ਗਿਆ ਜੀ ਲੈ ਨਾ ਕੋਈ ਤਿੱਤਾ ਨਾ ਕੋ ਕੋ ਤਰਾਇਆ ਨਾ ਕੋ ਲੈਣਾ ਨਾ ਕੋ ਦੇਣਾ ਉਦਾਂ ਹੀ ਆਪਾਂ ਜੱਟ ਮਾਰੀ ਜਾਂਦੇ ਆ ਜੀ ਸਾਡੀ ਸਕਿਉਰਟੀ ਕੋ ਵਾਪਸ ਲਾ ਲਈ ਜੀ ਸਾਨੂੰ ਕਫਰੇ ਜੀ ਪਾਤਾ ਜੀ ਸਾਨੂੰ ਫਲਾਣ ਹੈ ਜੀ ਸੋ ਖਤਰਾ ਤੇ ਮਜੀਠੀਆ ਸਾਹਿਬ ਤੁਸੀਂ ਵੇਖਿਆ ਇਹ ਨਹੀਂ ਪੰਜਾਬ ਦੇ ਵਿੱਚ 100-100 ਬੰਦੇ ਤੇ ਕੰਮ ਆ ਰਿਹਾ 100-100 ਬੰਦਾ ਅਸੀਂ 10-10 ਬੰਦਿਆਂ ਦਾ ਥੀਸ ਸੰਸਕਾਰ ਕਰਦੇ ਰੇ 10-10 ਲੱਖਾਂ ਦਾ ਤੁਸੀਂ ਤਾਂ ਜੇ ਵੇਖਿਆ ਕੋਈ ਨਹੀਂ ਤੁਸੀਂ ਤੇ ਸਰਦਾਰਾਂ ਦੇ ਘਰ ਜੰਮੇ ਤੇ ਸਰਦਾਰਾਂ ਨਾਲ ਰਿਸ਼ਤੇ ਦਾ ਦੀ ਬਣ ਗਈ ਤੁਹਾਡੀ ਤੇ ਤੁਸੀਂ ਉਹਦੇ ਨਾਲ ਲੀਡਰ ਬਣ ਗਏ ਹੋ ਕਹਿੰਦੇ ਲੜਕੇ ਆਉਂਦੇ ਧਰਤੀ ਤੇ ਤੁਹਾਨੂੰ ਪਤਾ ਲੱਗਦਾ ਹਾਲਾਤ ਕੀ ਹੁੰਦੇ ਆ ਤੁਸੀਂ ਅੱਜ ਦੀ ਕੀ ਜੀ ਗੱਲ ਕੋ ਹੁੰਦੀ ਆ ਚੁੱਕੇ ਪਾਦ ਦੇ ਸੋਸ਼ਲ ਮੀਡੀਆ ਲਾਹ-ਗਲਾਬ ਹੋ ਗਏ ਜੀ ਲਾਹ-ਗਲਾਬ ਹੋ ਗਏ ਬੱਚਿਆਂ ਦੀਆਂ ਗੱਲਾਂ ਕਰ। ਇਦਾਂ ਦੀਆਂ ਗੱਲਾਂ ਵੀ ਕਰਨੀ ਚਾਹੀਦੀ। ਆਪਾਂ ਵੇਖੋ ਨਹੀਂ ਚਾਹੁੰਦੇ ਕਿ ਇਹਦਾ ਜਾਨੀ ਮਾਲੀ ਨੁਕਸਾਨ ਹੋਵੇ। ਆਪਾਂ ਕਹਿੰਦੇ ਹੱਥ ਬੰਦਾ ਤੰਦ ਉਸਦਾ ਸੇਫ ਰਹੇ। ਸਖਤ ਰਹੇਵੇ। ਬਾਦ ਸਾਡੀ ਸਖਿਆ ਅਸੀਂ ਆਪ ਹੀ ਕਰਨੀ ਆ। ਸਾਡੇ ਪਰਿਵਾਰਾਂ ਨੇ ਕਰਨੀ ਆ। ਸਰਕਾਰਾਂ ਨਹੀਂ ਸਦਾ ਬਚਾ ਸਕਦੀ ਆ। ਆਪ ਹੀ ਬਚਣਾ ਪਊਗਾ ਸਾਨੂੰ।